ਦੇਖੋ, ਬੜਾ ਦੁੱਖ ਭਰਿਆ ਮਾਹੌਲ ਹੈ ਇਸ ਵੇਲੇ। ਰਮਨ ਬਹਿਲ ਦੇ ਚਾਚਾ ਜੀ ਸ਼੍ਰੀ ਕੇਸ਼ਵ ਬਹਿਲ ਜੀ, ਜਿਹੜੇ ਇਸ ਸੰਸਾਰ ਤੋਂ ਚੱਲ ਵਸੇ ਨੇ, ਜਿੰਨੀ ਪ੍ਰਮਾਤਮਾ ਨੇ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਦਿੱਤੀ ਸੀ, ਉਹਨੂੰ ਭੋਗਦੇ ਹੋਏ ਇਸ ਮਾਤ ਲੋਕ ਤੋਂ ਜਿਹੜੇ ਆ ਉਹ ਕੂਚ ਕਰ ਗਏ ਨੇ। ਮੈਂ ਅੱਜ ਸਪੈਸ਼ਲ ਤੌਰ ਤੇ ਉਹਨਾਂ ਦੇ ਸੰਸਕਾਰ 'ਚ, ਸੰਸਕਾਰ ਹੋਣ ਦੇ ਵਿੱਚ ਮੈਂ ਆਇਆ, ਤਾਂ ਇਸ ਸਮੇਂ 'ਚ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ। ਤਾਂ ਮੈਂ ਮਹਿਸੂਸ ਕਰਦਾ ਕਿ ਜਦੋਂ ਵੀ ਐਸੀ ਘੜੀ 'ਚ ਕਿਸੇ ਦਾ ਦੁੱਖ ਸਾਂਝਾ ਕਰੀਏ, ਉਹਦਾ ਦੁੱਖ ਵੰਡਾਈਏ, ਤਾਂ ਦੁੱਖ ਜ਼ਰੂਰ ਘਟਦਾ ਹੈ। ਤਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਉਹ ਸਾਡੇ ਬਜ਼ੁਰਗ ਨੂੰ, ਜਿਨ੍ਹਾਂ ਬੜਾ ਲੰਮਾ ਸਮਾਂ ਸੇਵਾ ਕੀਤੀ ਸਮਾਜ ਦੀ, ਉਹਨਾਂ ਨੂੰ, ਸ੍ਰੀ ਕੇਸ਼ਵ ਬਹਿਲ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਸ਼੍ਰੀ ਰਮਨ ਬਹਿਲ ਜੀ ਉਹਨਾਂ ਦਾ ਸਮੁੱਚਾ
ਸ਼੍ਰੀ ਰਮਨ ਬਹਿਲ ਜੀ ਸਾਡੇ ਲਈ ਬੜੇ ਸਤਿਕਾਰਯੋਗ ਨੇ ਤੇ ਅੱਜ ਉਹਨਾਂ ਦੇ ਸਤਿਕਾਰਯੋਗ ਚਾਚਾ ਜੀ ਜਿਹੜੇ ਸ਼੍ਰੀ ਕੇਸ਼ਵ ਬਹਿਲ ਜੀ, ਜਿਹੜੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੇ ਸੰਸਕਾਰ ਦੇ ਵਿੱਚ ਅਸੀਂ ਅੱਜ ਇੱਥੇ ਸ਼ਮਸ਼ਾਨ ਘਾਟ ਵਿੱਚ ਪੁੱਜੇ ਹਾਂ। ਸੋ ਇਹ ਬਹੁਤ ਵੱਡਾ ਪਰਿਵਾਰ ਨੂੰ ਇਹ ਉਹਨਾਂ ਦੇ ਲਈ ਘਾਟਾ ਹੈ, ਕਿਉਂਕਿ ਉਹ ਪਰਿਵਾਰ ਦੇ ਵਿੱਚੋਂ ਉਹੀ ਵੱਡੇ ਸਨ ਔਰ ਜਿਹੜਾ ਕਿਉਂਕਿ ਰਾਜਨੀਤਿਕ ਸਫ਼ਰ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਬਹਿਲ ਪਰਿਵਾਰ ਦੇ ਵਿੱਚ। ਸੋ ਇਸ ਘਟਨਾ ਨੂੰ, ਇਸ ਜਿਹੜਾ ਘਾਟਾ ਪਿਆ ਵਾ, ਇਹ ਨਾ ਸਹਿਣਯੋਗ ਹੈ, ਕਿਉਂਕਿ ਬਹਿਲ ਸਾਹਿਬ ਹਮੇਸ਼ਾ ਬਾਹਰ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਸਨ ਔਰ ਉਹ ਹਮੇਸ਼ਾ ਆਪਣੇ ਲੋਕਲ ਸਾਰੇ ਪੋਲੀਟੀਕਲ ਕੰਮਾਂ ਨੂੰ ਦੇਖਦੇ ਸਨ। ਸੋ ਇਸ ਕਰਕੇ ਪਰਿਵਾਰ ਨੂੰ ਵੀ ਕਾਫੀ ਦੁੱਖ ਮਹਿਸੂਸ ਹੋਇਆ। ਅਸੀਂ ਸਾਰੇ ਉਹਨਾਂ ਦੇ ਨਾਲ ਹਾਂ।
ਲੰਬਾ ਇਹਨਾਂ ਦਾ ਸਿਆਸੀ ਤਜਰਬਾ ਸੀਗਾ ਔਰ ਆਮ ਆਦਮੀ ਪਾਰਟੀ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਮਜ਼ਬੂਤ ਕਰਨ ਵਿੱਚ ਸਮੇਂ-ਸਮੇਂ ਤੇ ਆਪਣੇ ਸਿਆਸੀ ਤਜਰਬਿਆਂ ਤੋਂ ਤੁਹਾਨੂੰ ਸਾਰੇ ਲੀਡਰਸ਼ਿਪ ਨੂੰ ਜ਼ਿਲ੍ਹੇ ਦੀ ਨੂੰ ਇਹ ਸਲਾਹ ਵੀ ਦਿੰਦੇ ਸੀਗੇ। ਇਹ ਮੰਨਦੇ ਜੇ ਕਿ ਇਹਨਾਂ ਦੇ ਜਾਣ ਨਾਲ ਆਮ ਆਦਮੀ ਪਾਰਟੀ ਨੂੰ ਕਾਫੀ ਵੱਡਾ ਘਾਟਾ ਪਿਆ ਵਾ?
ਬਿਲਕੁਲ ਜੀ, ਬਹੁਤ ਆਮ ਆਦਮੀ ਪਾਰਟੀ ਨੂੰ ਇੱਕ ਘਾਟ ਮਹਿਸੂਸ ਹੋ ਰਹੀ ਹੈ, ਕਿਉਂਕਿ ਇਹ ਵੋਟਰ ਸਪੋਰਟਰਸ ਦੇ ਨਾਲ, ਆਮ ਲੋਕਾਂ ਦੇ ਨਾਲ ਬੜੇ ਗਰਾਊਂਡ ਲੈਵਲ ਤੇ ਜੁੜੇ ਹੋਏ ਸਨ। ਸੋ ਲੋਕਾਂ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਮੁਹੱਬਤ ਸੀ। ਸੋ ਉਹਨਾਂ ਦੀ ਨੇੜਤਾ ਇੰਨੀ ਸੀ ਕਿ ਉਹ ਜਿੱਧਰ ਵੀ, ਜਿਵੇਂ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਤੇ ਉਹ ਸਾਰੇ ਲੋਕੀ ਜਿਹੜੇ ਨਾ ਉਹ ਆਮ ਆਦਮੀ ਪਾਰਟੀ ਨਾਲ ਜੁੜਨਾ ਸ਼ੁਰੂ ਹੋਏ ਤੇ ਆਮ ਆਦਮੀ ਪਾਰਟੀ ਮਜ਼ਬੂਤ ਹੋਈ।
ਬਹੁਤ ਹੀ ਗਹਿਰਾ ਦੁੱਖ ਲੱਗਿਆ ਕਿ ਸ਼੍ਰੀ ਰਮਨ ਬਹਿਲ ਜੀ ਸਾਡੇ ਵੱਡੇ ਭਰਾ ਨੇ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਔਰ ਗੁਰਦਾਸਪੁਰ ਵਿਧਾਨ ਸਭਾ ਦੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਔਰ ਉਹਨਾਂ ਦੇ ਚਾਚਾ ਜੀ ਜਿਹੜੇ ਆ ਉਹ ਸਾਨੂੰ ਵਿਛੋੜਾ ਦੇ ਗਏ ਆ ਔਰ ਬਹੁਤ ਗਮਗੀਨ ਸਮਾਂ, ਕਿਉਂਕਿ ਸਾਡਾ ਔਰ ਬਹਿਲ ਪਰਿਵਾਰ ਦਾ ਬੜਾ ਤਿੰਨ ਪੀੜ੍ਹੀਆਂ ਤੋਂ ਨਾਤਾ ਰਿਹਾ ਔਰ ਕੋਈ ਵੀ ਜਿਹੜੇ ਬਜ਼ੁਰਗ ਦੇ ਜਾਣ ਨਾਲ ਬਹੁਤ ਵੱਡਾ ਪਰਿਵਾਰਾਂ ਨੂੰ ਘਾਟਾ ਪੈਂਦਾ। ਮੇਰੇ ਸਵਰਗੀ ਪਿਤਾ ਜੀ ਜਿਹੜੇ ਆ ਉਹ ਆਪਣੇ ਬਜ਼ੁਰਗਾਂ ਦੇ ਨਾਲ ਅਕਸਰ ਹੀ ਮਿਲਦੇ ਗਿਲਦੇ ਰਹਿੰਦੇ ਆ। ਬਹੁਤ ਪਰਿਵਾਰਕ ਸੰਬੰਧ ਸੀਗੇ। ਵੱਡੇ ਬਹਿਲ ਸਾਹਿਬ ਨਾਲ ਵੀ ਬਹੁਤ ਅੱਛੇ ਤਾਲੁਕਾਤ ਸੀਗੇ। ਸੋ ਬਹੁਤ ਦੁੱਖ ਲੱਗਿਆ ਕਿਉਂਕਿ ਬਜ਼ੁਰਗ ਜਿਹੜੇ ਆ, ਭਾਵੇਂ ਜਿੰਨੀ ਮਰਜ਼ੀ ਉਮਰ ਭੋਗ ਕੇ ਜਾਣ, ਉਹਨਾਂ ਦਾ ਜਿਹੜਾ ਆਸ਼ੀਰਵਾਦ ਆ, ਉਹਨਾਂ ਦਾ ਜਿਹੜਾ ਮਾਰਗਦਰਸ਼ਨ ਆ, ਉਹ ਸਦਾ ਹੀ ਜਿਹੜਾ ਵਾ ਉਹਦੀ ਬੜੀ ਲੋੜ ਹੁੰਦੀ ਆ। ਸੋ ਬਹੁਤ ਗਮਗੀਨ ਸਮਾਂ, ਇਸ ਗਮਗੀਨ ਸਮੇਂ ਦੇ ਵਿੱਚ ਅਸੀਂ ਸਾਰਾ ਪਰਿਵਾਰ, ਰੰਧਾਵਾ ਸਾਹਿਬ, ਸ਼ਮਸ਼ੇਰ ਸਿੰਘ ਜੀ, ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਦਾ ਸਾਡਾ ਪਰਿਵਾਰ, ਅਸੀਂ ਇਸ ਗਮ ਦੇ ਸਮੇਂ 'ਚ ਸਾਰੇ ਇਕੱਠੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਕਿ ਚਾਚਾ ਜੀ ਨੂੰ ਜਿਹੜੇ ਆ, ਬਹਿਲ ਸਾਹਿਬ ਦਿਆਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ ਔਰ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ ਜਿਹੜਾ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਇਹ ਸਿਰਫ ਬਹਿਲ ਪਰਿਵਾਰ ਨੂੰ ਹੀ ਧੱਕਾ ਨਹੀਂ ਲੱਗਿਆ। ਮੈਂ ਇੰਨਾ ਮੈਨੂੰ ਪਤਾ ਕਿ ਸਾਡਾ ਬਚਪਨ ਇਹਨਾਂ ਦੇ ਹੱਥਾਂ 'ਚ ਹੀ ਨਿਕਲਿਆ। ਅਸੀਂ ਬਚਪਨ ਤੋਂ ਹੀ ਇਹਨਾਂ ਦੇ ਘਰਾਂ 'ਚ ਖੇਲੇ ਆ, ਜਾ ਕੇ ਇਹਨਾਂ ਦੇ ਪਰਿਵਾਰ ਨਾਲ ਰਹੇ ਆ। ਅੱਜ ਵੀ ਉਹ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ। ਉਹਨਾਂ ਦੇ ਜਿਹੜੇ ਮਾਤਾ ਜੀ ਸੀਗੇ, ਮੇਰੇ ਮੰਮੀ ਨੂੰ ਉਹਨਾਂ ਨੇ ਆਪਣੀ ਬੇਟੀ ਬਣਾਇਆ ਹੋਇਆ ਸੀਗਾ, ਕਿ ਸਾਨੂੰ ਪਰਿਵਾਰ ਨੂੰ ਆਪਣਾ ਸਮਝਦੇ ਨੇ। ਤੇ ਸਿਰਫ ਇਹ ਮੈਂ ਕਹਿ ਸਕਦਾ ਕਿ ਸਾਡੇ ਗੁਰਦਾਸਪੁਰ ਦੀ ਬੜੀ ਵੱਡੀ ਸ਼ਕਤੀ ਹੈ, ਕਿਉਂਕਿ ਇਹ ਸਮਾਜ ਨੂੰ ਬੜਾ ਅੱਛਾ ਯੋਗਦਾਨ ਦਿੰਦੇ ਰਹੇ ਨੇ। ਹਮੇਸ਼ਾ ਜੇ ਕਿਸੇ ਨੂੰ ਕੋਈ ਜ਼ਰੂਰਤ ਮਹਿਸੂਸ ਹੋਈ ਹੈ, ਨਾਲ ਖੜਦੇ ਰਹੇ ਨੇ ਔਰ ਵਿਸ਼ੇਸ਼ ਕਰਕੇ ਸਾਡੇ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਸੀਗਾ। ਅੱਜ ਬਹੁਤ ਦੁੱਖ ਹੋ ਰਿਹਾ ਕਿ ਅੱਜ ਸਾਡੇ ਤੋਂ ਇੰਨੀ ਵਧੀਆ ਸ਼ਖਸੀਅਤ ਜਿਹੜੀ ਹੈ, ਉਹ ਸਾਨੂੰ ਛੱਡ ਕੇ ਪ੍ਰਭੂ ਦੇ ਚਰਨਾਂ 'ਚ ਚਲੇ ਗਏ ਨੇ। ਤੇ ਮੈਂ ਬਸ ਇੰਨਾ ਜ਼ਰੂਰ ਕਹਾਂਗਾ ਕਿ ਪਰਿਵਾਰ ਨੂੰ ਇਹ ਵਿਛੋੜਾ ਸਹਿਣ ਦੀ ਸ਼ਕਤੀ ਦੇ।
ਨਮਸਕਾਰ ਜੀ। ਅੱਜ ਅਸੀਂ ਸ਼੍ਰੀ ਕੇਸ਼ਵ ਬਹਿਲ ਜੀ ਦੇ ਦਾਹ ਸੰਸਕਾਰ ਤੇ ਆਏ ਹਾਂ ਜੀ। ਸਾਰਾ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਪਰਿਵਾਰ ਹੈ ਜੀ, ਉਹਨਾਂ ਨੂੰ ਬਹੁਤ ਅੱਜ ਬੜਾ ਭਾਰੀ ਨੁਕਸਾਨ ਹੋਇਆ। ਇਹ ਸਾਡੇ ਰਮਨ ਬਹਿਲ ਜੀ ਦੇ ਹਰ ਵੇਲੇ ਜਿਨ੍ਹਾਂ ਕਹਿੰਦੇ ਸਕਦੇ ਹੋ ਕਿ ਜੇ ਸਲਾਹ ਜਿਹੜੇ ਲੈ ਕੇ ਚੱਲਦੇ ਸੀਗੇ, ਹਰ ਪ੍ਰੋਗਰਾਮ 'ਚ ਤੁਸੀਂ ਵੇਖਦੇ ਸੀਗੇ ਕਿ ਕੇਸ਼ਵ ਬਹਿਲ ਜੀ ਨਾਲ ਹੁੰਦੇ ਸੀਗੇ। ਇਹ ਬਹੁਤ ਵੱਡਾ ਘਾਟਾ ਜੀ, ਜਿਹਦੀ ਪੂਰਤੀ ਜਿਹੜੀ ਹੈ ਉਹ ਸੌਖੀ ਨਹੀਂ।
ਰਵੀ ਜੀ, ਬਹਿਲ ਪਰਿਵਾਰ ਨੂੰ ਤਾਂ ਘਾਟਾ ਹੈਗਾ ਹੈਗਾ, ਇਹਦੇ ਨਾਲ ਨਾਲ ਸ਼ਹਿਰ ਨੂੰ ਵੀ ਘਾਟਾ ਵਾ ਜੀ।
ਸਰ, ਜਦੋਂ ਇੱਥੇ ਆਏ ਆ, ਇੰਨੀ ਦੁਨੀਆ ਦੇ ਮੂੰਹ 'ਚੋਂ ਸੁਣ ਰਹੇ ਆ ਕਿ ਉਹਨਾਂ ਦਾ ਜਿਹੜਾ ਜੀਵਨ ਜਿਹੜਾ ਗਿਆ, ਉਹ ਕਿਸ ਤਰ੍ਹਾਂ ਦਾ ਗਿਆ, ਉਹ ਕਿੰਨੇ ਕੁ ਪਿਆਰੇ ਇਨਸਾਨ ਸੀ, ਕਿੰਨੀਆਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀਗੀਆਂ ਉਹਨਾਂ ਲੋਕੀ ਕਰ ਰਹੇ ਸੀਗੇ। ਮੇਰੇ ਨਾਲ ਜੋਗਿੰਦਰਪਾਲ ਤੁੱਲੀ ਜੀ ਖੜੇ ਸੀਗੇ, ਹੁਣੇ ਤਰੁਣ ਜੀ ਖੜੇ ਸੀਗੇ, ਉਹ ਦੱਸ ਰਹੇ ਸੀਗੇ ਕਿ ਰੋਟਰੀ ਕਲੱਬ ਦੀ ਸ਼ੁਰੂਆਤ ਜਿਹੜੀ ਇਹਨਾਂ ਨੇ ਕੀਤੀ, ਪੰਜ ਸੱਤ ਇਨਸਾਨਾਂ ਦਾ ਨਾਂ ਲੈ ਰਹੇ ਸੀਗੇ। ਹਾਂਜੀ, ਇਹਨਾਂ ਦੇ ਜਿੰਨੀ ਕੁ ਦੇਖੋ, ਜਦੋਂ ਬੰਦਾ ਜਾਂਦਾ ਨਾ ਜੀ ਇਹ ਜੱਗ ਛੱਡ ਕੇ, ਉਦੋਂ ਬੰਦਾ ਆਪਣੀ ਖੂਬਸੂਰਤੀ ਵੀ ਛੱਡ ਕੇ ਜਾਂਦਾ ਤੇ ਆਪਣੀਆਂ ਬੁਰਾਈਆਂ ਵੀ ਛੱਡ ਕੇ ਜਾਂਦਾ। ਤੇ ਜਦੋਂ ਅਸੀਂ ਅੱਜ ਇੱਥੇ ਖਲੋਤੇ ਹਾਂ ਤੇ ਬਹੁਤ ਦੁਨੀਆ ਸਤਿਕਾਰ ਨਾਲ ਉਹਨਾਂ ਨੂੰ ਯਾਦ ਕਰੇ ਕਰਦੀ ਸੀਗੀ ਜੀ। ਦੇਖੋ, ਹੈ ਕੀ ਹੈ, ਕਮਾਣਾ ਕੀ ਹੈ ਕਿਸੇ ਨੇ ਜ਼ਿੰਦਗੀ 'ਚ ਆ ਕੇ, ਇਹੀ ਕਮਾਣਾ ਜੀ। ਇਹ ਬਹੁਤ ਵੱਡਾ ਘਾਟਾ ਜੀ, ਇਹਦੀ ਪੂਰਤੀ ਨਹੀਂ ਕੀਤੀ ਜਾ ਸਕਦੀ। ਭਗਵਾਨ ਜੀ ਸ਼੍ਰੀ ਰਮਨ ਬਹਿਲ ਜੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਮਨ ਦੇ ਵਿੱਚ ਸ਼ਾਂਤੀ ਦੇਣ ਤੇ ਅੱਗੋਂ ਇਹ ਜਿਹੜਾ ਹੈਗਾ ਤੇ ਮਰਹਮ ਲਾਉਣ ਦੀ ਵੀ ਜਿਹੜੀ ਹੈ ਉਹ ਤਾਕਤ ਦੇਣ।
ਜੀ।
ਯੈਸ।